ਮਾਨਸੂਨ ਨੇ ਦਸਤਕ ਦੇ ਦਿੱਤੀ ਹੈ। ਕੱਲ ਪੂਰੀ ਰਾਤ ਜਿਹੜੀ ਹੈ ਬਾਰਿਸ਼ ਹੁੰਦੀ ਰਹੀ ਹੈ। Ludhiana ਵਾਸੀਆਂ ਨੂੰ ਰਾਹਤ ਜ਼ਰੂਰ ਮਿਲੀ ਹੈ, ਲੇਕਿਨ ਪਰੇਸ਼ਾਨੀ ਜਿਹੜੀ ਹੈ ਸਾਫ਼ ਤੌਰ ਤੇ ਦੇਖੀ ਜਾ ਰਹੀ ਹੈ। ਮੈਂ ਕੈਮਰਾ ਨੂੰ ਕਹੂੰਗਾ ਬਿਲਕੁਲ ਸਾਹਮਣੇ ਦਿਖਾਣ ਕਿ ਕਿਸ ਪ੍ਰਕਾਰ ਦੇ ਨਾਲ ਸਮਾਰਟ ਸਿਟੀ Ludhiana ਅੱਜ ਪੂਰਾ ਸਮਾਰਟ ਨਜ਼ਰ ਆ ਰਿਹਾ ਹੈ। ਔਰ ਇਹ ਏਰੀਆ ਕਿਹੜਾ ਕਹਿਲਾਉਂਦਾ ਹੈ ਜਿਹੜਾ ਸਾਈਡਾਂ ਤੇ ਪਾਣੀ ਵੀ ਦੋਨਾਂ ਪਾਸੇ ਖੜਾ ਹੈ, ਕਿਹੜੀ ਜਗ੍ਹਾਵਾਂ ਨੇ ਹੈ?
32 ਸੈਕਟਰ।
ਇਹ ਹਰ ਸਾਲ ਦਾ, ਹਰ ਵਾਰੀ ਪਾਣੀ ਇੱਥੇ ਇੱਦਾਂ ਹੀ ਖੜਾ ਹੁੰਦਾ ਜਾਂ ਇਸ ਸਾਲ ਖੜਾ ਹੋਣਾ ਸ਼ੁਰੂ ਹੋਇਆ?
ਨਹੀਂ ਨਹੀਂ, ਅੱਗੇ ਵੀ ਇੱਦਾਂ, ਮੈਂ ਇੱਕ ਦੋ ਵਾਰੀ ਅੱਗੇ ਵੀ ਇੱਦਾਂ ਹੀ ਨਿਕਲੀ ਆ, ਹੁੰਦਾ ਹੀ ਹੈ ਪਾਣੀ ਇੱਥੇ।
ਹੂੰ ਹੂੰ ਅਕਸਰ ਪਾਣੀ ਹੁੰਦਾ ਹੈ। ਇੰਨੀ ਥੋੜੀ ਜਗ੍ਹਾ ਦੇ ਵਿੱਚ ਕਿੰਨੇ ਜ਼ਿਆਦਾ ਜਿਹੜੇ ਬਿਜਲੀ ਦੇ ਖੰਭੇ ਨੇ ਔਰ ਉਹਦੇ ਨੀਚੇ ਪਾਣੀ ਇਸ ਤਰ੍ਹਾਂ ਹੈ ਕਿ ਇੱਥੇ ਤੁਸੀਂ ਭਾਵੇਂ ਬੋਟ ਵੀ ਚਲਾ ਲਓ, ਯਾਨੀ ਕਿ ਕਿਸ਼ਤੀਆਂ ਵੀ ਚਲਾ ਲਓ। ਇਹ ਬੈਕ ਟਰੱਕ ਵੀ ਤੁਸੀਂ ਦੇਖ ਸਕਦੇ ਹੋ ਕਿ ਵੀਲ ਤੱਕ ਜਿਹੜੇ ਉਹਨਾਂ ਦੇ ਪਾਣੀ ਜਾ ਚੁੱਕਾ ਸੀਗਾ, ਯਾਨੀ ਕਿ 3 ਵੀਲਰ, 2 ਵੀਲਰ, ਐਕਟਿਵਾ, ਇਦਾਂ ਦੇ ਟਾਇਰ ਤਾਂ ਨਜ਼ਰ ਨਹੀਂ ਆਇਆ।
ਇੰਨਾ ਵਧੀਆ ਏਰੀਆ 32 ਸੈਕਟਰ ਹੈਗਾ, ਚੰਡੀਗੜ੍ਹ ਰੋਡ ਹੈ, ਜੇ ਇੱਥੋਂ ਦਾ ਇਹ ਹਾਲ ਹੈਗਾ ਤਾਂ ਬਾਕੀਆਂ ਦਾ ਦੇਖੋ ਕੀ ਹੋ ਸਕਦਾ ਜੀ।
ਬਹੁਤ ਪਰੇਸ਼ਾਨੀ ਜਿਹੀ ਹੁੰਦੀ ਜੀ, ਬਾਈਕ ਖਰਾਬ ਹੋ ਗਈ ਜਾਂ ਕੋਈ ਵੀ ਚੀਜ਼ ਖਰਾਬ ਹੋ ਗਈ ਤਾਂ ਖਰਚਾ ਵੱਧ ਜਾਂਦਾ ਉਹਦਾ। ਉਹ ਵਿਚਾਰਾ ਕੀ ਕਰੂਗਾ ਜਿਹੜਾ ਦਿਹਾੜੀਦਾਰ ਬੰਦਾ ਵਾ।
ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ ਆਦਾਬ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਦੁਆ ਔਰ ਤੁਸੀਂ ਦੇਖ ਰਹੇ ਹੋ Ludhiana Live. ਸੋ ਦੋਸਤੋ, ਜਿਸ ਤਰ੍ਹਾਂ ਤੁਹਾਨੂੰ ਪਤਾ ਕਿ ਵੈਦਰ ਦਾ ਤਾਪਮਾਨ ਜਿਹੜਾ ਲਗਾਤਾਰ ਵਧਿਆ ਹੋਇਆ ਸੀ ਔਰ ਹੀਟ ਵੇਵਸ ਜਿਹੜੀਆਂ ਨੇ ਲਗਾਤਾਰ ਚੱਲ ਰਹੀਆਂ ਸੀ। ਤਾਪਮਾਨ 47 ਡਿਗਰੀ ਤੱਕ ਵੀ ਚਲਾ ਗਿਆ ਸੀ, ਲੇਕਿਨ ਲਗਾਤਾਰ ਬਰਸਾਤਾਂ ਦੇ ਕਾਰਨ ਤਾਪਮਾਨ ਕਾਫੀ ਥੱਲੇ ਆਇਆ ਔਰ ਕਹਿ ਸਕਦੇ ਹੋ ਕਿ ਹੁਣ ਥੋੜੀ ਰਾਹਤ ਜਿਹੜੀ ਹੈ ਜ਼ਰੂਰ ਮਿਲ ਰਹੀ ਹੈਗੀ ਹੈ। ਅਗਰ ਰਾਹਤ ਦੀ ਗੱਲ ਕਰੀਏ ਤਾਂ ਹਰ ਕੋਈ ਇੰਤਜ਼ਾਰ ਕਰ ਰਿਹਾ ਸੀ ਕਿ ਜੁਲਾਈ ਦਾ ਮਹੀਨੇ ਦੀ ਸ਼ੁਰੂਆਤ ਹੋਵੇ ਔਰ ਮਾਨਸੂਨ ਜਿਹੜਾ ਵੈ ਸ਼ੁਰੂ ਹੋ ਜਾਵੇ। ਸੋ ਮਾਨਸੂਨ ਨੇ ਦਸਤਕ ਦੇ ਦਿੱਤੀ ਹੈ। ਕੱਲ ਪੂਰੀ ਰਾਤ ਜਿਹੜੀ ਹੈ ਬਾਰਿਸ਼ ਹੁੰਦੀ ਰਹੀ ਹੈ। Ludhiana ਵਾਸੀਆਂ ਨੂੰ ਰਾਹਤ ਜ਼ਰੂਰ ਮਿਲੀ ਹੈ, ਲੇਕਿਨ ਪਰੇਸ਼ਾਨੀ ਜਿਹੜੀ ਹੈ ਸਾਫ਼ ਤੌਰ ਤੇ ਦੇਖੀ ਜਾ ਰਹੀ ਹੈ। ਉਹ ਪਰੇਸ਼ਾਨੀ ਕੀ ਹੈ, ਮੈਂ ਕੈਮਰਾ ਨੂੰ ਕਹੂੰਗਾ ਬਿਲਕੁਲ ਸਾਹਮਣੇ ਦਿਖਾਣ ਕਿ ਕਿਸ ਪ੍ਰਕਾਰ ਦੇ ਨਾਲ ਸਮਾਰਟ ਸਿਟੀ Ludhiana ਅੱਜ ਪੂਰਾ ਸਮਾਰਟ ਨਜ਼ਰ ਆ ਰਿਹਾ ਹੈ। ਜੀ ਹਾਂ, ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜੀ ਰੋਡ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਇਹ ਰੋਡ ਸ਼ਹਿਰ ਦੀ ਬਹੁਤ ਹੀ ਚੱਲਣ ਵਾਲੀ ਰੋਡ ਹੈ। ਜੀ ਬਿਲਕੁਲ, ਅਗਰ ਮੈਂ ਗੱਲ ਕਰਾਂ, ਤੁਸੀਂ ਸਮਰਾਲਾ ਚੌਂਕ ਆਉਂਦੇ ਹੋ ਔਰ ਸਮਰਾਲਾ ਚੌਂਕ ਤੋਂ ਬਹੁਤ ਵਾਰ ਤੁਸੀਂ ਚੰਡੀਗੜ੍ਹ ਰੋਡ ਲਈ ਗਏ ਹੋਵੋਗੇ, ਚੰਡੀਗੜ੍ਹ ਗਏ ਹੋਵੋਗੇ, ਤਾਂ ਐਸੀ ਰੋਡ ਤੋਂ ਤੁਸੀਂ ਗੁਜ਼ਰ ਕੇ ਜਾਂਦੇ ਹੋ। ਹੁਣ ਤਸਵੀਰਾਂ ਦੇ ਨਾਲ ਤੁਹਾਨੂੰ ਬਿਲਕੁਲ ਸਾਫ਼ ਹੁੰਦਾ ਜਾਏਗਾ ਕਿ ਇਹ ਰੋਡ ਤੋਂ ਅਕਸਰ ਤੁਸੀਂ ਕਈ ਵਾਰੀ ਗੁਜ਼ਰਦੇ ਹੋਵੋਗੇ ਔਰ ਚੰਡੀਗੜ੍ਹ ਜਾਣ ਵੇਲੇ ਤਾਂ ਜ਼ਰੂਰ ਇੱਥੋਂ ਹੀ ਗੁਜ਼ਰਦੇ ਹੋਵੋਗੇ, ਕਿਉਂਕਿ ਸਾਰੀ ਗੱਡੀਆਂ ਚੰਡੀਗੜ੍ਹ ਜਾਣ ਲਈ ਐਸੀ ਰਸਤੇ ਤੋਂ ਜਾਂਦੀਆਂ ਨੇ। ਸਿੱਧਾ ਸਮਰਾਲਾ ਚੌਂਕ ਤੋਂ ਇਹ ਰਸਤਾ ਅੱਗੇ ਚੰਡੀਗੜ੍ਹ ਨੂੰ ਜਾ ਰਿਹਾ ਹੈ। ਤੇ ਮੈਂ ਤੁਹਾਨੂੰ ਦੱਸਦਾ ਕਿ ਇਸ ਵੇਲੇ ਸਾਡੀ ਜਿਹੜੀ ਸਥਿਤੀ ਹੈ ਖੜੇ ਹੋਣ ਦੀ, ਉਹ ਅਸੀਂ ਇਸ ਟਾਈਮ ਖੜੇ ਹੋਏ ਹਾਂ ਮੋਹਿਨੀ ਰਿਜ਼ੋਰਟ ਦੇ ਬਿਲਕੁਲ ਨਾਲ। ਜੀ ਹਾਂ, ਤੁਸੀਂ ਦੇਖ ਸਕਦੇ ਹੋ ਟਰੱਕ ਗੁਜ਼ਰ ਰਿਹਾ ਔਰ ਤੁਸੀਂ ਪਾਣੀ ਦਾ ਅੰਦਾਜ਼ਾ ਇਸ ਟਰੱਕ ਦੇ ਟਾਇਰਾਂ ਤੋਂ ਲਗਾਈਓ ਕਿ ਕਿੰਨਾ ਨੀਚੇ ਡੁੱਬਦਾ ਹੈ। ਬਿਲਕੁਲ ਇਹ ਤੁਸੀਂ ਦੇਖ ਲਓ ਕਿ ਟਰੱਕ ਦੇ ਟਾਇਰ ਕਿੰਨੇ ਨੀਚੇ ਡੁੱਬ ਜਾਣਗੇ। ਔਰ ਇੱਕ ਵਾਰੀ ਫਰੰਟ ਟਾਇਰ, ਕਿਉਂਕਿ ਫਰੰਟ ਟਾਇਰ ਦੀ ਅਗਰ ਗੱਲ ਕਰੀਏ ਤਾਂ ਕਾਫੀ ਨੀਚੇ ਇਧਰੋਂ ਤੁਹਾਨੂੰ ਡੁੱਬਦਾ ਨਜ਼ਰ ਆਏਗਾ। ਇਹ ਦੇਖੋ ਤੁਸੀਂ, ਫਰੰਟ ਟਾਇਰ ਜਿਹੜੇ ਨੇ ਟਰੱਕ ਦੇ ਕਾਫੀ ਹੱਦ ਤੱਕ ਪਾਣੀ ਵਿੱਚ ਜਾ ਚੁੱਕੇ ਨੇ। ਯਾਨੀ ਕਿ ਅਗਰ ਮੋਟਰਸਾਈਕਲ ਔਰ ਐਕਟਿਵਾ, ਇਹ ਬੈਕ ਟਰੱਕ ਵੀ ਤੁਸੀਂ ਦੇਖ ਸਕਦੇ ਹੋ ਕਿ ਵੀਲ ਤੱਕ ਜਿਹੜੇ ਉਹਨਾਂ ਦਾ ਪਾਣੀ ਜਾ ਚੁੱਕਾ ਸੀਗਾ। ਯਾਨੀ ਕਿ 3 ਵੀਲਰ, 2 ਵੀਲਰ, ਐਕਟਿਵਾ, ਇੱਦਾਂ ਦੇ ਟਾਇਰ ਤਾਂ ਨਜ਼ਰ ਨਹੀਂ ਆਇਆ। ਔਰ ਕਈਆਂ ਦੀ ਅਸੀਂ ਇੰਟਰਵਿਊ ਕੀਤੀ ਹੈ ਤੇ ਸਾਫ਼ ਤੌਰ ਤੇ ਉਹਨਾਂ ਦਾ ਕਹਿਣਾ ਹੈ ਕਿ ਸਾਡੀ ਵਾਈਫ ਬਚਦੇ ਬਚਦੇ, ਯਾਨੀ ਕਿ ਗਿਰਦੇ ਗਿਰਦੇ ਬਚੇ ਹੈਗੇ ਨੇ ਔਰ ਕਈਆਂ ਦੇ ਮੋਟਰਸਾਈਕਲ, ਸਕੂਟਰ ਬੰਦ ਹੋਇਆ। ਅਕਸਰ ਤੁਸੀਂ ਮੋਟਰਸਾਈਕਲ ਨੂੰ ਦੇਖ ਰਹੇ ਹੋ ਕਿਸ ਪ੍ਰਕਾਰ ਦੇ ਨਾਲ ਟਾਇਰ ਪੈਰ ਆਪਣੇ ਆਪਣੇ ਜਿਹੜੇ ਮੋਟਰਸਾਈਕਲ ਦੇ ਉੱਪਰ ਰੱਖ ਕੇ ਜਾ ਰਹੇ ਹੋ। ਔਰ ਐਕਟਿਵਾ ਆ ਗਿਆ, ਦੇਖਦੇ ਹਾਂ ਕਿਸ ਪ੍ਰਕਾਰ ਦੇ ਨਾਲ ਟਾਇਰ ਪੂਰੇ ਡੁੱਬਦੇ ਕਿ ਨਹੀਂ ਡੁੱਬਦੇ। ਤੁਸੀਂ ਦੇਖਿਆ ਕਿਸ ਪ੍ਰਕਾਰ ਦੇ ਨਾਲ ਇਹ ਯੂਥ ਹੋਣ ਦੇ ਨਾਤੇ ਉਹਨਾਂ ਨੇ ਥੋੜਾ ਆਪਣੇ ਤਰੀਕੇ ਦੇ ਨਾਲ ਇਸ ਐਕਟਿਵਾ ਨੂੰ ਕੱਢਿਆ ਔਰ ਐਕਟਿਵਾ ਇੱਥੋਂ ਨਿਕਲ ਕੇ ਜਾ ਰਿਹਾ ਹੈ। ਔਰ ਪਾਣੀ ਦਾ ਹੱਦ ਤੁਸੀਂ ਸਿਰਫ ਇਹਨਾਂ ਤਸਵੀਰਾਂ ਤੋਂ ਹੀ ਲਗਾ ਸਕਦੇ ਹੋ ਕਿ ਕਿੰਨਾ ਜ਼ਿਆਦਾ ਪਾਣੀ ਇਸ ਸਮੇਂ ਖੜਾ ਹੋਇਆ। ਮੈਂ ਸਿਰਫ ਤੁਹਾਨੂੰ ਤਸਵੀਰਾਂ ਸੜਕ ਦੀ ਨਹੀਂ ਦਿਖਾਵਾਂਗਾ, ਬਲਕਿ ਹੁਣ ਤੁਹਾਨੂੰ ਇਸ ਏਰੀਆ ਦੇ ਵੀ ਤਸਵੀਰਾਂ ਦਿਖਾਉਂਦੇ ਹਾਂ। ਬਿਲਕੁਲ ਸਾਹਮਣੇ ਤੁਸੀਂ ਦੇਖ ਰਹੇ ਹੋ ਕਿ ਮੋਹਿਨੀ ਰਿਜ਼ੋਰਟ ਹੈ ਔਰ ਮੋਹਿਨੀ ਰਿਜ਼ੋਰਟ ਤੋਂ ਅਗਰ ਗੱਲ ਕਰੀਏ ਤੇ ਮੋਹਿਨੀ ਰਿਜ਼ੋਰਟ ਦੇ ਬਿਲਕੁਲ ਨਾਲ ਤੁਸੀਂ ਨੀਚੇ ਦੇਖ ਸਕਦੇ ਹੋ ਖਾਲੀ ਪਲਾਟ ਵਰਗੀ ਜਗ੍ਹਾ ਹੈ ਔਰ ਇਸ ਖਾਲੀ ਪਲਾਟ ਦੇ ਵਿੱਚ ਕਿੰਨੇ ਜ਼ਿਆਦਾ ਜਿਹੜੇ ਖੰਭੇ ਬਿਜਲੀ ਦੇ, ਜੀ ਹਾਂ ਬਿਜਲੀ ਦੇ, ਔਰ ਕਿਹਾ ਜਾਂਦਾ ਕਿ ਜਿੱਥੇ ਬਿਜਲੀ ਦੀ ਤਾਰਾਂ ਔਰ ਪਾਣੀ ਹੋਣ ਉਸ ਜਗ੍ਹਾ ਤੋਂ ਜ਼ਰੂਰ ਬਚ ਕੇ ਜਾਣਾ ਚਾਹੀਦਾ ਵਾ। ਬਹੁਤ ਸਾਰੀਆਂ ਖਬਰਾਂ ਵੀ ਆਉਂਦੀਆਂ ਨੇ ਕਿ ਬਿਜਲੀ ਦੇ ਖੰਭੇ ਔਰ ਤਾਰਾਂ ਤੇ ਕਈ ਲੋਕਾਂ ਨੂੰ ਕਰੰਟ ਵੀ ਲੱਗ ਜਾਂਦਾ ਹੈ। ਔਰ ਤੁਸੀਂ ਹਿਸਾਬ ਲਗਾ ਸਕਦੇ ਹੋ ਕਿ ਇੰਨੀ ਥੋੜੀ ਜਗ੍ਹਾ ਦੇ ਵਿੱਚ ਕਿੰਨੇ ਜ਼ਿਆਦਾ ਜਿਹੜੇ ਬਿਜਲੀ ਦੇ ਖੰਭੇ ਨੇ ਔਰ ਇਹਦੇ ਨੀਚੇ ਪਾਣੀ ਇਸ ਤਰ੍ਹਾਂ ਹੈ ਕਿ ਇੱਥੇ ਤੁਸੀਂ ਭਾਵੇਂ ਬੋਟ ਵੀ ਚਲਾ ਲਓ, ਯਾਨੀ ਕਿ ਕਿਸ਼ਤੀਆਂ ਵੀ ਚਲਾ ਲਓ। ਔਰ ਇਹ ਤਸਵੀਰਾਂ ਸਿਰਫ ਸੜਕ ਦੇ ਨਾਲ ਇਸ ਏਰੀਏ ਦੀ ਨਹੀਂ, ਬਲਕਿ ਮੇਰੇ ਸੱਜੇ ਪਾਸੇ ਅਗਰ ਤੁਸੀਂ ਦੇਖੋਗੇ ਬਹੁਤ ਸੋਹਣੀ ਮਾਰਕੀਟ ਬਣੀ ਹੋਈ ਹੈ। ਇਸ ਏਰੀਆ ਨੂੰ VIP area ਵੀ ਕਿਹਾ ਜਾਂਦਾ ਕਿ 32 ਸੈਕਟਰ ਲੱਗਦਾ ਹੈ ਤੇ ਸੈਕਟਰ ਤੁਸੀਂ ਆਪਣੇ ਆਪ ਦੇ ਵਿੱਚ ਚੰਡੀਗੜ੍ਹ ਦੀ ਯਾਦ ਦਿਵਾ ਦਿੰਦੀ ਹੈ। ਔਰ ਚੰਡੀਗੜ੍ਹ ਦੀ ਯਾਦ ਤੋਂ ਅਗਰ ਗੱਲ ਕਰੀਏ ਤਾਂ ਬਿਲਕੁਲ ਉਸ ਪ੍ਰਕਾਰ ਦੇ ਨਾਲ SCO create ਕੀਤੇ ਹੋਏ ਨੇ। ਤੁਸੀਂ ਦੇਖ ਸਕਦੇ ਹੋ ਕਿਸ ਪ੍ਰਕਾਰ ਦੇ ਨਾਲ ਸਾਰੇ SCO ਜਿਹੜੇ ਨੇ ਇਸ ਏਰੀਆ ਦੇ ਕ੍ਰੀਏਟ ਕੀਤੇ ਹੋਏ ਆ। ਪਾਣੀ ਜਿਹੜਾ ਵਾ ਬਹੁਤ ਜ਼ਿਆਦਾ ਖੜਾ ਹੋਇਆ। ਮੈਡਮ ਆਏ ਨੇ, ਉਹਨਾਂ ਤੋਂ ਮਾੜਾ ਮੋਟੀ ਗੱਲਬਾਤ ਕਰਦੇ ਹੈਗੇ ਆ। ਮੈਮ, ਤੁਸੀਂ ਵਾਈਟ ਡਰੈਸ ਪਾਈ ਹੋਈ ਹੈ ਔਰ ਅੱਗੇ ਇੰਨਾ ਜ਼ਿਆਦਾ ਪਾਣੀ ਹੈ।
ਮੈਨੂੰ ਪਤਾ ਹੀ ਨਹੀਂ ਸੀ, ਮੈਂ ਘਰੋਂ ਨਿਕਲੀ ਆਪਣੇ ਸਤਸੰਗ ਘਰ ਜਾਣ ਲਈ।
ਅੱਛਾ, ਸਤਸੰਗ ਚੱਲੇ ਜਾਂਦੇ ਨੇ।
ਤੇ ਮੈਂ ਹੁਣ ਇੱਥੇ ਪਹੁੰਚੀ ਆ ਤੇ ਮੈਨੂੰ ਪਤਾ ਲੱਗਿਆ ਕਿ ਪਾਣੀ ਬਹੁਤ ਹੈ।
ਕਿੰਨਾ ਪਾਣੀ ਹੈ ਜੀ?
ਕਾਫੀ ਹੈ।
ਮਤਲਬ ਗੁਜ਼ਰ ਨਹੀਂ ਪਾਓਗੇ ਇਸ ਪਾਣੀ ਤੋਂ ਤੁਸੀਂ, ਤੇ ਇੱਥੋਂ ਤੁਹਾਨੂੰ ਵਾਪਸ ਗੁਜ਼ਰਨਾ ਪਏਗਾ।
ਨਾ ਨਾ। ਹਾਂਜੀ, ਵਾਪਸ ਹੀ ਜਾਊਂ।
ਅੱਛਾ, ਰਹਿੰਦੇ ਤੁਸੀਂ ਐਸੀ ਏਰੀਆ ਵਿੱਚ ਰਹਿੰਦੇ ਹੋ? ਕਿੰਨੇ ਸਾਲਾਂ ਤੋਂ ਰਹਿ ਰਹੇ ਹੋ?
ਹਾਂ, 32 ਸੈਕਟਰ। ਸਾਨੂੰ ਹੋ ਗਏ 17 ਸਾਲ।
17 ਸਾਲ ਹੋ ਗਏ। ਫਿਰ ਤੁਸੀਂ ਇਹ ਬਹੁਤ ਸਾਰੇ ਸਾਲ ਇੱਥੇ ਗੁਜ਼ਾਰੇ ਹੋਣੇ ਆ। ਇਹ ਹਰ ਸਾਲ ਦਾ ਹਰ ਵਾਰੀ ਪਾਣੀ ਇੱਥੇ ਇੱਦਾਂ ਹੀ ਖੜਾ ਹੁੰਦਾ ਜਾਂ ਇਸ ਸਾਲ ਖੜਾ ਹੋਣਾ ਸ਼ੁਰੂ ਹੋਇਆ?
ਨਹੀਂ ਨਹੀਂ, ਅੱਗੇ ਵੀ ਇੱਦਾਂ, ਮੈਂ ਇੱਕ ਦੋ ਵਾਰੀ ਅੱਗੇ ਵੀ ਇੱਦਾਂ ਹੀ ਨਿਕਲੀ ਆ, ਹੁੰਦਾ ਹੀ ਹੈ ਪਾਣੀ ਇੱਥੇ।
ਹੂੰ ਹੂੰ ਅਕਸਰ ਪਾਣੀ ਹੁੰਦਾ ਹੈ। ਔਰ ਇਹ ਏਰੀਆ ਕਿਹੜਾ ਕਹਿਲਾਉਂਦਾ ਹੈ ਜਿਹੜਾ ਸਾਈਡਾਂ ਤੇ ਪਾਣੀ ਵੀ ਦੋਨਾਂ ਪਾਸੇ ਖੜਾ ਹੈ, ਕਿਹੜੀ ਜਗ੍ਹਾਵਾਂ ਨੇ ਹੈ?
32 ਸੈਕਟਰ।
32 ਸੈਕਟਰ। ਤੇ ਇਹ ਕਿਹੜੀ ਜਗ੍ਹਾ ਹੈਗੀ ਸਾਰੀ ਜਿਹੜਾ ਪਾਣੀ ਖੜਾ, ਪਲਾਟ ਹੈ ਖਾਲੀ?
ਪਤਾ ਨਹੀਂ ਹੈ, ਇੱਥੇ ਮਾਰਕੀਟ ਹੀ ਕਹਿੰਦੇ ਸੀ ਬੰਨੀ, ਪਤਾ ਨਹੀਂ।
ਬਣੀ ਨਹੀਂ ਹੈਗੀ। ਤੇ ਉਹ ਸਾਹਮਣੇ ਜਿਹੜੀ ਮਾਰਕੀਟ ਐ ਸੀ ਉਹ ਕੀ ਹੈ?
ਉਹ ਵੀ ਮਾਰਕੀਟ ਹੈ ਵਿਸ਼ਾਲ ਵਾਲੀ।
ਵਿਸ਼ਾਲ ਵਾਲੀ ਮਾਰਕੀਟ ਹੈ। ਉੱਤੇ ਇਹ ਜਿਹੜੀ ਸੜਕ ਜਾ ਰਹੀ ਹੈ ਪਾਣੀ ਨਾਲ ਭਰੀ ਹੋਈ ਹੈ, ਕਿੱਥੇ ਜਾ ਰਹੀ ਹੈ?
ਚੰਡੀਗੜ੍ਹ ਰੋਡ ਹੈ।
ਇਹ ਚੰਡੀਗੜ੍ਹ ਰੋਡ ਹੈ ਤੇ ਯਾਨੀ ਕਿ ਕਾਫੀ ਪੋਸ਼ ਏਰੀਆ ਮੰਨਿਆ ਜਾਂਦਾ 32 ਸੈਕਟਰ ਤੇ ਪੋਸ਼ ਏਰੀਆ 'ਚ ਸਥਿਤੀ ਹੈ।
ਬਸ।
ਤੇ ਹੁਣ ਤੁਸੀਂ ਚਾਹੁੰਦੇ ਕੀ ਹੋ, ਇਸ ਏਰੀਆ ਸਾਫ਼ ਹੋਣਾ ਚਾਹੀਦਾ ਕਿ ਬਿਲਕੁਲ ਤਾਂ ਕਿ ਤੁਹਾਨੂੰ ਸਤਸੰਗ ਦਾ ਪ੍ਰੋਬਲਮ ਨਾ ਆਏ ਜਾਣ ਵੇਲੇ?
ਹਾਂਜੀ ਹਾਂਜੀ, ਹੋਣਾ ਚਾਹੀਦਾ ਤਾਂ ਮੁਸ਼ਕਲ ਬੜੀ ਹੈ।
ਹੋਣਾ ਚਾਹੀਦਾ।
ਹਾਂਜੀ ਹਾਂਜੀ।
ਬਿਲਕੁਲ। ਸੋ ਮੈਡਮ ਦਾ ਉਹ ਦੇਖੋ, ਮੈਂ ਤੁਹਾਨੂੰ ਤਸਵੀਰਾਂ ਦਿਖਾਉਣਾ ਚਾਹਾਂਗਾ ਕਿਸ ਪ੍ਰਕਾਰ ਦੇ ਨਾਲ ਮੋਟਰਸਾਈਕਲ ਦਾ ਪਾਣੀ ਜਿਹੜਾ ਹੈ, ਪੈਰ ਉੱਪਰ ਕਰਕੇ ਮੋਟਰਸਾਈਕਲ, ਯਾਨੀ ਕਿ ਇਲਾਕਾ ਵਾਸੀ ਇੱਥੋਂ ਆ ਰਹੇ ਹੈਗੇ ਨੇ। ਗੱਡੀਆਂ ਫਿਰ ਵੀ ਨਿਕਲ ਆਉਂਦੀਆਂ, ਲੇਕਿਨ ਇਹ ਬਾਈਕ ਕਿਸ ਪ੍ਰਕਾਰ ਦੇ ਨਾਲ ਹੈ। ਭਾਵੇਂ ਗਲਤ ਤਸਵੀਰਾਂ ਨੇ ਕਿਉਂਕਿ ਰੋਂਗ ਸਾਈਡ ਹੀ ਆ ਰਹੇ ਨੇ ਕਿੱਥੇ ਨਾ ਕਿੱਥੇ, ਬਟ ਦੋਨਾਂ ਦਾ ਨੁਕਸਾਨ ਹੈਗਾ ਵੈ, ਕਿਉਂਕਿ ਜਿਹੜੇ ਲੋਕ ਆਪਣੇ ਰਸਤੇ ਬਿਲਕੁਲ ਸਹੀ ਆ ਰਹੇ ਉਹਨਾਂ ਦਾ ਤਾਂ ਫਾਇਦਾ ਹੈਗਾ ਹੀ ਹੈ, ਲੇਕਿਨ ਇਹ ਰੋਂਗ ਸਾਈਡ ਵੀ ਜਾ ਰਹੇ ਹੈ, ਇਹ ਬਿਲਕੁਲ ਗਲਤ ਗੱਲ ਹੈ। ਰੋਂਗ ਸਾਈਡ ਕਦੀ ਨਹੀਂ ਡਰਾਈਵਿੰਗ ਕਰਨੀ ਚਾਹੀਦੀ ਔਰ ਹੈਲਮਟ ਦਾ ਤਾਂ ਵੈਸੇ ਹੀ ਇਸਤੇਮਾਲ ਇਹਨਾਂ ਨੇ ਕੀਤਾ ਨਹੀਂ ਹੋਇਆ, ਇਹ ਦੂਸਰੀ ਵੱਡੀ ਗੱਲ ਹੈ। ਤੇ ਅਗਰ ਵਾਪਸ ਇਸ ਆਪਣੇ ਏਰੀਆ 'ਚ ਆਈਏ ਤਾਂ ਤੁਹਾਨੂੰ ਦੋਨਾਂ ਪਾਸੇ ਦਿਖਾਈਏ ਕਿਸ ਪ੍ਰਕਾਰ ਦੇ ਨਾਲ ਇੱਥੇ ਕੂੜਾ ਕੁਛ ਪਿਆ ਹੋਇਆ। ਖੰਭੇ ਦੀ ਤਾਰਾਂ ਤੁਸੀਂ ਦੇਖ ਹੀ ਰਹੇ ਹੋ ਕਿਸ ਪ੍ਰਕਾਰ ਦੇ ਬਿਜਲੀ ਦੀਆਂ ਤਾਰਾਂ ਜਿਹੜੀਆਂ ਲੱਗੀਆਂ ਹੋਈਆਂ ਔਰ ਬਿਲਕੁਲ ਇੱਕ ਨਹਿਰ ਦਾ ਰੂਪ ਲਿੱਤਾ, ਜਿਵੇਂ ਅਸੀਂ ਪਿੰਡਾਂ ਦੇ ਵਿੱਚ ਦੇਖਦੇ ਹਾਂ, ਬਿਲਕੁਲ ਇੱਕ ਨਹਿਰ ਦਾ ਰੂਪ ਇਹਨਾਂ ਨੇ ਲਿੱਤਾ ਹੋਇਆ ਦੋਨਾਂ ਪਾਸੇ। ਇਹ ਸੱਜੇ ਪਾਸੇ ਵੀ ਤੁਸੀਂ ਦੇਖ ਸਕਦੇ ਹੋ ਕਿੱਦਾਂ ਨਹਿਰ ਦਾ ਰੂਪ ਲਿਆ, ਮੇਰੇ ਖੱਬੇ ਪਾਸੇ ਵੀ ਦੇਖ ਸਕਦੇ ਹੋ, ਦੋਨਾਂ ਪਾਸੇ ਪਾਣੀ ਇੰਨਾ ਖੁੱੜਾ। ਮੈਨੂੰ ਨਹੀਂ ਲੱਗਦਾ ਕਿ ਇਹ ਅੱਜ ਦੇ ਸ਼ਾਮ ਤੱਕ ਇਹ ਸਾਰਾ ਪਾਣੀ ਕਹਿ ਲਓ ਕਿ ਜ਼ਮੀਨ ਦੇ ਵਿੱਚ ਰਚ ਜਾਏਗਾ ਜਾਂ ਜ਼ਮੀਨ ਦੇ ਵਿੱਚ ਚਲਾ ਜਾਏਗਾ। ਸੋ ਲੋਕ ਜਿਹੜੇ ਦੂਰੋਂ ਦੀ ਮੁੜ ਮੁੜ ਕੇ ਵੀ ਜਾ ਰਹੇ ਹੈ। ਸੋ ਕੁਝ ਅਸੀਂ Ludhiana ਵਾਸੀਆਂ ਨਾਲ ਵੀ ਗੱਲਬਾਤ ਕੀਤੀ ਹੈ, ਆਓ ਦੇਖਦੇ ਉਹਨਾਂ ਦਾ ਕੀ ਕਹਿਣਾ ਇਸ ਮੌਕੇ ਤੇ। ਵਿਕਾਸ ਜੀ, ਕਿੱਥੇ ਰਹਿੰਦੇ ਹੋ?
ਹਾਂਜੀ, ਇੱਥੇ ਟਿੱਬਾ ਰੋਡ ਜੀ।
ਟਿੱਬਾ ਰੋਡ ਰਹਿੰਦੇ। ਇਸ ਏਰੀਆ ਤੋਂ ਕਿੰਨੀ ਵਾਰੀ ਗੁਜ਼ਰਦੇ ਹੈਗੇ?
ਦੋ ਵਾਰੀ ਆਏ ਆ ਜੀ। ਪਹਿਲੇ ਤੇ ਸਵੇਰੇ ਮੇਰੀ ਵਾਈਫ ਆਈ ਸੀ ਤੇ ਉਹ ਡਿੱਗ ਗਈ ਸੀ ਇੱਥੇ।
ਓਕੇ।
ਤੇ ਮੈਂ ਕਿਹਾ ਹੁਣ ਤੱਕ ਤਾਂ ਪਾਣੀ ਸੁੱਕ ਗਿਆ ਹੋਣਾ, ਤੇ ਦੇਖਣ ਵਾਸਤੇ ਆਏ ਤੇ ਹਜੇ ਵੀ ਉਹੀ ਹਾਲ ਹੈ ਇਹਨਾਂ ਦਾ।
ਕਿੰਨੇ ਸਮੇਂ ਤੋਂ ਪਾਣੀ ਆ ਰਿਹਾ? ਇਸ ਸਾਲ ਆ ਰਿਹਾ, ਕਾਫੀ ਸਾਲਾਂ ਤੋਂ ਇਦਾਂ ਹੀ ਦੇਖਦੇ ਆ ਰਹੇ?
ਮੈਂ ਤੇ ਇਸੀ ਸਾਲ ਸ਼ਿਫਟ ਹੋਇਆ ਤੇ ਮੈਂ ਇਸ ਸਾਲ ਮੈਂ ਦੇਖ ਰਿਹਾ ਪਾਣੀ ਇਹੋ ਜਿਹਾ।
ਤੁਹਾਡੇ ਫਿਰ ਅਕੋਰਡਿੰਗ ਹੈ ਪਹਿਲੀ ਬਰਸਾਤ ਹੋਣੀ ਹੈ, ਮਾਨਸੂਨ ਹੋਣਾ ਜਦੋਂ ਤੁਸੀਂ ਪਾਣੀ ਇਸ ਸਾਲ ਸ਼ਿਫਟ।
ਜੀ।
ਤੇ ਕਿੱਦਾਂ ਲੱਗਦਾ ਕਿ ਤੁਹਾਡੇ ਚਾਰੋਂ ਤਰਫ ਇਹ ਪਲਾਟ, ਵੈਸੇ ਚਾਰੋਂ ਤਰਫ ਪਲਾਟ ਜਿਹੜੇ ਭਰੇ ਹੋਏ ਪਾਣੀ ਨਾਲ, ਕਿਸ ਚੀਜ਼ ਦੇ ਭਰੇ ਹੋਏ ਨੇ? ਖਾਲੀ ਮੈਦਾਨ ਹੈ?
ਇਹ ਖਾਲੀ ਮੈਦਾਨ ਹੈਗੇ ਜੀ। ਬਰਸਾਤ ਹੋਈ ਹੈ ਤੇ ਇੰਨਾ ਵਧੀਆ ਏਰੀਆ 32 ਸੈਕਟਰ ਹੈਗਾ, ਚੰਡੀਗੜ੍ਹ ਰੋਡ ਹੈ, ਜੇ ਇੱਥੋਂ ਦਾ ਇਹ ਹਾਲ ਹੈਗਾ ਤੇ ਬਾਕੀਆਂ ਦਾ ਦੇਖੋ ਕੀ ਹੋ ਸਕਦਾ ਜੀ।
ਤੇ ਇਸ ਟਾਈਮ ਦੋਨੋਂ ਜਿਹੜੇ ਨਹਿਰਾਂ ਬਣੀਆਂ ਹੋਈਆਂ ਦੋਨੋਂ?
ਹਾਂਜੀ, ਉੱਥੇ swimming pool, ਬੱਚੇ ਤੇ swimming pool ਕਰ ਰਹੇ ਆ, ਜਿਹੜੇ ਬੱਚੇ ਜਿਹੜੇ ਗਲੀਆਂ 'ਚ ਬੈਠਦੇ ਆ ਉਹ ਤੇ ਨਹਾ ਰਹੇ ਉਹਨਾਂ ਦੇ ਵਿੱਚ, ਗੰਦੇ ਪਾਣੀ ਦੇ ਵਿੱਚ। ਆ ਇੱਧਰ ਆ ਜਿਹੜਾ ਟਿੱਬਾ ਰੋਡ ਵਾਲੀ ਸਾਈਡ ਦੇ ਵਿੱਚ ਹੈ।
ਅੱਛਾ, ਉੱਥੇ।
ਠੇਕੇ ਦੇ ਨਾਲ ਉੱਥੇ ਖਾਲੀ ਮੈਦਾਨ ਹੈਗਾ, ਉੱਥੇ ਪਾਣੀ ਭਰਿਆ ਪਿਆ, ਬੱਚੇ ਪੂਲ ਬਣਿਆ ਪਿਆ, ਮੱਛਰ ਮੁੱਛਰ ਇੰਨੇ ਗੰਦੇ ਪਾਣੀ 'ਚ ਨਹਾ ਰਹੇ ਬੱਚੇ।
ਅੱਛਾ ਜੀ।
ਜੀ।
ਮਤਲਬ ਇਹ ਹਾਲਾਤ ਨੇ।
ਇਹ ਹਾਲਾਤ ਦੇ।
ਤੇ ਹੁਣ ਤੁਹਾਨੂੰ ਕੀ ਲੱਗਦਾ ਕਿ ਆਉਣ ਵਾਲੇ ਦਿਨਾਂ 'ਚ ਇਹ ਪਾਣੀ ਸ਼ਾਂਤ ਹੋ ਜਾਊਗਾ ਜਾਂ ਸਾਫ਼?
ਨਾ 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 ਜੀ, ਦੇਖੋ ਜੀ, ਹਜੇ ਤੱਕ ਸਵੇਰ ਦਾ ਤਾਂ ਲੱਗਿਆ ਕਿ ਪਾਣੀ ਘਟ ਜਾਏਗਾ ਜਾਂ ਕੁਝ ਹੋ ਜਾਏਗਾ, ਹਜੇ ਤੱਕ ਕੁਝ ਕਰ ਹੀ ਨਹੀਂ ਰਿਹਾ ਪ੍ਰਸ਼ਾਸਨ, ਹੀ ਨਹੀਂ ਕੁਝ ਕਰ ਰਿਹਾ।
ਤੁਸੀਂ ਦੱਸਿਆ ਕਿ ਤੁਹਾਡੀ ਵਾਈਫ ਵੀ ਗਿਰੇ ਇੱਥੇ ਹੁਣ।
ਹਾਂਜੀ, ਆਏ ਸੀ ਪਹਿਲੇ 12 ਵਜੇ ਆਏ ਸੀ, ਉਹ ਸਲੂਨ ਵਾਸਤੇ ਆਏ ਸੀ ਤੇ ਉਹ ਡਿੱਗ ਗਏ ਤੇ ਮੈਂ ਕਿਹਾ ਚਲੋ ਪਾਣੀ ਸੁੱਕ ਗਿਆ ਹੋਣਾ ਹਜੇ ਤੱਕ ਤੇ।
ਮਤਲਬ ਕਾਫੀ ਪਰੇਸ਼ਾਨੀ ਹੈਗੀ ਹੈ।
ਹਾਂਜੀ, ਅਬ ਵਾਪਸ ਹੀ ਜਾ ਰਹੇ ਹਾਂ।
ਤੇ ਕੀ ਚਾਹੁੰਦੇ ਹੋ ਕਿ ਹੁਣ ਤੁਸੀਂ ਹੁਣ ਕਿਸ ਏਰੀਆ ਸਾਫ਼ ਹੋਵੇ ਵਾਲਾ?
ਹੋਵੇ, ਪ੍ਰਸ਼ਾਸਨ ਕੁਝ ਕਰੇ। ਹੁਣ ਤੇ ਅੱਗੇ 2.5 ਸਾਲ ਤੇ ਲੰਘ ਗਏ ਹੋਏ, ਕੁਝ ਕਰ ਹੀ ਨਹੀਂ ਰਹੇ, ਫਿਰ ਬੰਦਾ ਜਾਏ ਕਿੱਥੇ ਕੋ?
ਠੀਕ ਹੈ, ਮੈਂ ਗੱਲ ਕਰਦਾ। ਭਾਜੀ, ਕੀ ਨਾਂ ਤੁਹਾਡਾ?
ਮੇਰਾ ਨਾਂ ਜੀ ਨਿੱਕਾ ਜੀ।
ਕਿੱਥੇ ਰਹਿੰਦੇ ਹੋ?
ਮੈਂ ਰਹਿੰਦਾ ਜੀ ਆ ਵਰਦਵਾਨ ਦੇ ਅਗਲੇ ਪਾਸੇ।
ਅਗਰ ਇਸ ਏਰੀਆ ਦੀ ਗੱਲ ਕਰੀਏ, ਦੋਨਾਂ ਪਾਸੇ ਪਾਣੀ ਖੜਾ ਹੋਇਆ, ਗੱਲ ਕਰੀਏ ਤੇ ਕਿੰਨੀ ਵਾਰੀ ਗੁਜ਼ਰਦੇ ਇਸ ਰਸਤੇ ਤੋਂ ਤੁਸੀਂ?
ਭਾਈ 2-3 ਵਜੇ ਤਾਂ ਲੰਘ ਹੀ ਜਾਈਦਾ ਵਾ।
ਡੇਲੀ ਦਾ?
ਹਾਂਜੀ।
ਤੇ ਇਹ ਪਾਣੀ, ਇਹ ਅੱਜ ਇੱਕ ਦਿਨ ਦੀ ਬਰਸਾਤ ਨਾਲ ਇੰਨਾ ਪਾਣੀ ਖੜ ਗਿਆ ਕਿ 2-3 ਦਿਨ ਬਰਸਾਤਾਂ ਹੋ ਜਾਣ ਤਾਂ ਮੈਨੂੰ ਲੱਗਦਾ ਨਿਕਲਣਾ ਔਖਾ ਹੋ ਸਕਦਾ ਇੱਥੋਂ ਦੀ।
ਜ਼ਰੂਰ ਹੈ ਜੀ।
ਕਿੰਨਾ ਕੁ ਪਰੇਸ਼ਾਨੀ ਆਈ ਹੈ ਤਾਂ ਪਾਣੀ ਖੜੇ ਹੋਣ ਨਾਲ?
ਬਹੁਤ ਪਰੇਸ਼ਾਨੀ ਜੀ ਹੁੰਦੀ ਜੀ, ਬਾਈਕ ਖਰਾਬ ਹੋ ਗਈ ਜਾਂ ਕੋਈ ਵੀ ਚੀਜ਼ ਖਰਾਬ ਹੋ ਗਈ ਤਾਂ ਖਰਚਾ ਵੱਧ ਜਾਂਦਾ ਉਹਦਾ, ਉਹ ਵਿਚਾਰਾ ਕੀ ਕਰੂਗਾ ਜਿਹੜਾ ਦਿਹਾੜੀਦਾਰ ਬੰਦਾ ਵਾ। ਇਹ ਪ੍ਰਸ਼ਾਸਨ ਚਾਹੀਦਾ ਵੀ ਇਹਨਾਂ ਨੂੰ ਕਰਾਉਣਾ ਵੀ ਇਹਦਾ ਹੱਲ।
ਇਹਦਾ ਹੱਲ ਨਹੀਂ ਹੋ ਰਿਹਾ, ਕੀ ਕਰੇ? ਜਿਹੜੀ ਸਰਕਾਰਾਂ ਦੀ ਲਾਰੇ ਲਾ ਕੇ ਚੱਲ ਜਾਂਦੀ ਹੈ, ਤੁਹਾਡੇ ਸਾਹਮਣੇ ਹਰ ਸਰਕਾਰ ਦਾ ਕੰਮ ਹੀ ਇਹੀ ਹੈ।
ਬਿਲਕੁਲ, ਕਿੰਨਾ ਜ਼ਰੂਰੀ ਲੱਗਦਾ ਤੁਹਾਨੂੰ ਇਹ ਫੁੱਲ ਰਸਤਾ ਖੁੱਲ੍ਹਿਆ ਹੋਣਾ ਚਾਹੀਦਾ?
ਬਹੁਤ ਜ਼ਰੂਰੀ ਹੈ ਜੀ। ਹੁਣ ਦੇਖੋ ਕਿੰਨੇ ਜਾਣੇ ਇਥੋਂ ਮੁੜ ਮੁੜ ਕੇ ਜਾ ਰਹੇ, ਹੁਣ ਇਹੀ ਡਰ ਹੈ ਅੱਗੇ ਜੇ ਟੋਇਆ ਹੋਵੇ ਤਾਂ ਬੰਦੇ ਸੜ ਪੇੜ ਵੀ ਲੱਗ ਸਕਦੀ, ਕੋਈ ਵੀ ਨੁਕਸਾਨ ਹੋ ਸਕਦਾ ਜੀ।
ਬਿਲਕੁਲ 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 ਸਹੀ ਗੱਲ ਹੈ। ਚਾਹੁੰਦੇ ਹੋ ਰਸਤਾ ਜਲਦੀ ਤੋਂ ਸਾਫ਼ ਹੋ ਜਾਏ।
ਹਾਂਜੀ ਹਾਂਜੀ।
ਅੱਗੇ ਜਾ ਰਹੇ ਹੋ, ਕੀ ਗੱਲ ਹੈ, ਪਾਣੀ ਜ਼ਿਆਦਾ ਖੜਾ ਇਸ ਏਰੀਆ ਦੇ ਵਿੱਚ?
ਹਾਂਜੀ, ਪਾਣੀ ਜ਼ਿਆਦਾ ਖੜਿਆ ਹੋਇਆ ਜੀ।
ਕਿੰਨੇ ਸਾਲ ਤੋਂ ਇਸ ਏਰੀਆ 'ਚ ਰਹਿ ਰਹੇ ਹੋ?
12 ਸਾਲ ਤੋਂ ਜੀ।
ਤੇ ਹਰ ਸਾਲ ਇਸ ਤਰ੍ਹਾਂ ਹੀ ਰਹਿੰਦਾ ਹੈ?
ਹਾਂਜੀ, ਜਦੋਂ ਬਾਰਿਸ਼ ਆਂਦੀ ਹੈ ਤੇ ਇੰਨਾ ਹੀ ਡੂੰਘਾ ਪਾਣੀ ਹੋ ਜਾਂਦਾ ਹੈਗਾ।
ਤੇ ਕਿੰਨਾ ਕੁ ਇੱਕ ਬਰਸਾਤ ਨੇ ਇਹ ਹਾਲ ਕਰਤਾ ਕਿ ਦੋਨੋਂ ਤਰਫ ਪਾਣੀ ਭਰ ਗਿਆ, ਸੜਕ ਤੇ ਪਾਣੀ ਭਰ ਗਿਆ।
ਹਾਂਜੀ, ਕਿਉਂਕਿ ਡਰ ਲੱਗਦਾ ਹੈ ਕਿ ਵਿੱਚ ਟੋਏ 'ਚ ਕੋਈ ਗੱਡੀ ਨਾ ਫਸ ਜਾਏ। ਸਕੂਟਰ ਵਾਲਿਆਂ ਨੂੰ ਬਹੁਤ ਪ੍ਰੋਬਲਮ ਹੁੰਦੀ ਹੈਗੀ ਹੈ ਕਿ ਕਿਤੇ ਐਕਟਿਵਾ ਵੀ ਨਾ ਰਸਤੇ 'ਚ ਬੰਦ ਹੋ ਜਾਏ, ਬਹੁਤ ਪ੍ਰੋਬਲਮ ਆ ਰਹੀ ਹੈ।
ਤੇ ਕੀ ਚਾਹੁੰਦੇ ਹੋ ਹੁਣ ਤੁਸੀਂ, ਕਿਉਂਕਿ ਅੱਗੇ ਕੌਂਸਲ ਦੇ ਇਲੈਕਸ਼ਨ ਵੀ ਆ ਰਹੇ ਨੇ?
ਹਾਂ, ਬਸ ਇਹੀ ਕਹਿਣਾ ਚਾਹੁੰਦੇ ਆ ਕਿ ਥੋੜਾ ਸਿਸਟਮ ਬਣਾਓ ਕਿ ਪਾਣੀ ਨਿਕਲ, ਜਦੋਂ ਬਾਰਿਸ਼ ਆਏ ਕਿ ਪਾਣੀ ਖੜਾ ਨਾ ਹੋਵੇ, ਪ੍ਰੋਪਰ ਸਿਸਟਮ ਹੋਵੇ।
ਕਿਉਂਕਿ ਮਾਨਸੂਨ ਆ ਚੁੱਕਾ ਹੈ, ਰੈਗੂਲਰ ਬਾਰਿਸ਼ 2 ਜਾਂ 3 ਦਿਨ ਵੀ ਕੰਟੀਨਿਊ ਚੱਲ ਸਕਦੀ ਹੈ।
ਹਾਂਜੀ ਹਾਂਜੀ, ਇਹੀ ਹੈ ਕਿ ਸਾਰਿਆਂ ਨੂੰ ਪ੍ਰੋਬਲਮ ਹੋ ਰਹੀ ਹੈ, ਸਕੂਲ ਵਾਲੇ ਬੱਚਿਆਂ ਨੂੰ ਬਹੁਤ ਪ੍ਰੋਬਲਮ ਹੋ ਰਹੀ ਹੈਗੀ ਹੈ, ਸਵੇਰੇ ਵੀ ਤੇ ਦੁਪਹਿਰੇ ਵੀ ਆਉਣ ਜਾਣ ਵਿੱਚ, ਤਾਂ ਕਰਕੇ ਕੁਝ ਪ੍ਰੋਪਰ ਅਸੀਂ ਪ੍ਰਸ਼ਾਸਨ ਨੂੰ ਇਹੀ ਕਹਿਣਾ ਚਾਹਾਂਗੇ ਕਿ ਪ੍ਰੋਪਰ ਸਿਸਟਮ ਬਣਾਓ, ਕੋਈ ਪਾਈਪਸ ਲਗਾਓ ਇਹਨਾਂ ਵਾਸਤੇ, ਕੋਈ ਡਰੇਨੇਜ ਸਿਸਟਮ ਬਣਾਓ ਕਿ ਜਿਹੜਾ ਪਾਣੀ ਖੜਾ ਹੋਇਆ ਪ੍ਰੋਪਰ ਨਾਲ ਦੇ ਨਾਲ ਲੰਘਦਾ ਰਹੇ।
ਤੇ ਹੁਣ ਕੀ ਕਹਿਣਾ ਚਾਹੋਗੇ ਤੁਸੀਂ ਪ੍ਰਸ਼ਾਸਨ ਨੂੰ? ਅੱਛਾ, ਏਰੀਆ ਕਿਹੜਾ, ਪਾਣੀ ਕਿਹੜੀ ਕਿਹੜੀ ਜਗ੍ਹਾ ਤੇ ਖੜਾ ਹੋਇਆ ਹੈ?
ਇਹ ਮੋਹਿਨੀ ਦੀ ਬੈਕ ਸਾਈਡ ਤੇ ਖੜਾ ਹੋਇਆ ਹੈ। ਤੇ ਮੋਹਿਨੀ ਦੀ ਬੈਕ ਸਾਈਡ ਤੇ ਜ਼ਿਆਦਾ ਹੀ ਖੜਦਾ ਹੈਗਾ।
ਇਹ ਉਹ ਮਾਰਕੀਟ ਵੀ ਨਾਲ ਅਟੈਚ ਹੈਗੀ ਹੁੰਦੇ?
ਹਾਂਜੀ, ਉਹ ਸਾਰੇ ਐਸਸੀਓ ਵਾਲੀ ਮਾਰਕੀਟ ਹੈਗੀ ਹੈ। ਇੱਥੇ ਵੀ ਦੇਖੋ ਹੁਣ ਕਿੰਨਾ ਪਾਣੀ ਖੜਾ ਹੋਇਆ ਹੈ ਕਿ ਪ੍ਰੋਬਲਮ ਆ ਸਕਦੀ ਹੈ, ਕਈ ਵਾਰ ਇਲੈਕਟ੍ਰੀਸਿਟੀ ਕਰਕੇ ਵੀ ਆ ਸਕਦੀ ਹੈ ਕਿ ਕਰੰਟ ਨਾ ਚਲੇ ਜਾਏ ਪਾਣੀ, ਬੱਚੇ ਖੇਲਦੇ ਨੇ ਤਾਂ ਹਾਂਜੀ, ਚੰਡੀਗੜ੍ਹ ਨੂੰ ਜਾ ਰਹੀ ਹੈ ਜੀ।
ਪਿੱਛੇ ਰੋਡ ਚੰਡੀਗੜ੍ਹ ਨੂੰ ਜਾ ਰਹੀ ਹੈ? ਇਹ ਮੇਨ ਰੋਡ ਦਾ ਵੀ ਇਸ ਲਈ ਪਾਣੀ ਖੁੱਲਿਆ?
ਹਾਂਜੀ ਹਾਂਜੀ, ਤੁਸੀਂ ਆਪ ਹੀ ਦੇਖ ਸਕਦੇ ਹੋ ਕਿ ਕਿੰਨੀ ਪ੍ਰੋਬਲਮ ਹੈਗੀ ਹੈ।
ਬਿਲਕੁਲ। ਸੋ ਦੋਸਤੋ, ਤੁਸੀਂ ਤਸਵੀਰਾਂ ਦੇਖੀਆਂ, ਚੰਡੀਗੜ੍ਹ ਸੈਕਟਰ 32 ਦੀ ਤਸਵੀਰਾਂ ਤੁਸੀਂ ਦੇਖ ਰਹੇ ਸੀ, ਜਿੱਥੇ ਮੇਰੇ ਬਿਲਕੁਲ ਸਾਹਮਣੇ ਸਕੂਲ ਹੈ ਔਰ ਮੇਰੇ ਸੱਜੇ ਪਾਸੇ ਐਸਸੀਓ ਮਾਰਕੀਟ ਹੈਗੀ ਔਰ ਖੱਬੇ ਪਾਸੇ ਅਗਰ ਗੱਲ ਕਰੀਏ ਤੇ ਮੋਹਿਨੀ ਰਿਜ਼ੋਰਟ ਜਿਹੜਾ ਵਹਿੰਦੇ ਹੈਗਾ ਔਰ ਸਾਹਮਣੇ ਜਿਹੜੀ ਸੜਕ ਜਾ ਰਹੀ ਹੈ ਉਹ ਚੰਡੀਗੜ੍ਹ ਨੂੰ ਜਾ ਰਹੀ ਸੀ। ਉਹ ਤੁਹਾਨੂੰ ਇਸ ਏਰੀਆ ਦਾ ਅਸੀਂ ਰਿਪੋਰਟ ਲਗਾ ਰਹੇ ਸੀ। ਸੋ ਅਸੀਂ ਆਸ ਕਰਦੇ ਕਿ ਤੁਹਾਨੂੰ ਸਾਡਾ ਤਾਂ ਪ੍ਰੋਗਰਾਮ ਬਹੁਤ ਹੀ ਵਧੀਆ ਲੱਗਿਆ ਹੋਣਾ। Ludhiana ਦੇ ਪੇਜ ਲਾਈਕ ਕਰੋ, ਸਬਸਕ੍ਰਾਈਬ ਕਰੋ, ਪ੍ਰੋਗਰਾਮ ਵਧੀਆ ਲੱਗੇ ਤਾਂ ਸ਼ੇਅਰ ਜ਼ਰੂਰ ਕਰੋ। ਸੋ ਕੈਮਰਾ ਪਰਸਨ ਹਨੀ ਦੇ ਨਾਲ ਹਰਦੀਪ ਤੁਆਣ ਦਿਓ ਇਜਾਜ਼ਤ, ਧੰਨਵਾਦ ਔਰ ਜੁੜੇ ਰਹੋ Ludhiana Live ਦੇ ਨਾਲ।